ਇੰਡੀਆ ਦੀ ਗੱਲ ਕਰਦੇ ਹਾਂ, ਜੇ ਅਸੀਂ ਮੰਦੜੇ ਹਾਲਾਤਾਂ ਦੀ ਗੱਲ ਕਰਨੀ ਹੋਵੇ ਤੇ ਬਹੁਤ ਸਾਰੇ ਪੱਖ ਨੇ ਜਿਨ੍ਹਾਂ ਨੂੰ ਅਸੀਂ ਫੋਲ ਸਕਦੇ, ਪਰ ਅਸੀਂ ਅੱਜ ਫੁੱਟਬਾਲ ਦੀ ਗੱਲ ਕਰਦੇ ਹਾਂ। ਬਹੁਤ ਹੀ ਵਿਸ਼ਵ ਲੈਵਲ ਤੇ ਬੜੀ ਮਾੜੀ ਰੈਂਕਿੰਗ ਦੇਖੀ ਗਈ।
ਇੰਡੀਆ ਦੀ ਜਿਹੜੀ ਦੇ ਵਿੱਚ ਕ੍ਰਿਕਟ ਦੇ ਦੀਵਾਨੇ ਨੇ ਲੋਕ, ਇਸ ਹੱਦ ਤੱਕ ਦੀਵਾਨੇ ਨੇ ਕਿ ਇੰਡੀਆ ਦੇ ਵਿੱਚ ਵਰਲਡ ਕੱਪ ਹੁੰਦਾ ਹੋਵੇ, ਜੇ ਇੰਡੀਆ ਦਾ ਮੈਚ ਹੈ ਤੇ ਜਾਣਗੇ, ਜੇ ਕਿਸੇ ਹੋਰ ਦੋ ਟੀਮਾਂ ਦੇ ਮੈਚ ਹੈ ਤਾਂ ਬਹੁਤ ਘੱਟ ਜਾਣਗੇ। ਜੇ ਇੰਡੀਆ ਹਾਰਨ ਲੱਗ ਪਵੇ, ਪਤਾ ਲੱਗ ਜਾਵੇ ਹੁਣ ਗੱਲ ਨਹੀਂ ਬਣਨੀ, ਤਾਂ ਮੈਚ ਖਤਮ ਹੋਣ ਤੋਂ ਪਹਿਲਾਂ ਸਟੇਡੀਅਮ ਖਾਲੀ ਹੋ ਜਾਂਦਾ। ਇਹ ਪਹਿਲਾਂ ਤੇ ਉਹ ਇਨਡਿਸਪਲਿਨ ਵੀ ਬਹੁਤ ਹੁੰਦਾ ਸੀ, ਚਲੋ ਫੈਨਸ ਇਸ ਤਰ੍ਹਾਂ ਕਰਦੇ ਹੁੰਦੇ ਨੇ, ਪਰ ਕੀ ਇੰਨਾ ਵੱਡਾ ਮੁਲਕ ਹੈ, ਵਿਸ਼ਵ ਗੁਰੂ ਬਣਨਾ ਹੈ ਤੇ ਇੰਨਾ ਕੁਝ ਅਸੀਂ ਕਰਨਾ ਹੈ, ਸਭ ਤੋਂ ਵੱਡੀ ਦੂਸਰੀ ਤੀਸਰੀ ਇਕਨੋਮੀ ਬਣਨਾ ਹੈ, ਸਾਡੀ ਫੌਜ ਇੰਨੀ ਆ, ਅਸੀਂ ਇੰਨੀ ਸਾਡੀ ਵੱਡੀ ਇਕਨੋਮੀ ਆ, ਅਸੀਂ ਪਤਾ ਨਹੀਂ ਕੀ ਕੀ ਕਰਨਾ ਹੈ, ਸਪੇਸ ਦੇ ਵਿੱਚ ਜਾ ਰਹੇ ਹਾਂ, ਤੇ ਅਸੀਂ ਕ੍ਰਿਕਟ ਤੋਂ ਇਲਾਵਾ ਹੋਰ ਕਿਸੇ ਗੇਮ ਤੇ ਧਿਆਨ ਨਹੀਂ ਦੇ ਸਕਦੇ। ਦਿੱਤਾ ਜਾ ਰਿਹਾ ਪਰ ਓਨਾ ਨਹੀਂ। ਫੁੱਟਬਾਲ ਜਿਹੜੀ ਦੁਨੀਆ ਦੀ ਸਭ ਤੋਂ ਪਪੂਲਰ ਗੇਮ ਮੰਨੀ ਜਾਂਦੀ ਹੈ, ਉਹਦੇ ਵਿੱਚ ਇੰਡੀਆ ਦਾ ਜੋ ਹਾਲ ਹੈ, ਉਹ ਰਿਪੋਰਟ ਆਈ ਹੈ, ਉਹ ਸਾਂਝੀ ਕਰਦੇ ਹਾਂ ਜੀ।
ਜੀ।
ਵਿਸ਼ਵ ਦੇ ਵਿੱਚ ਫੁੱਟਬਾਲ ਕਹਿ ਲਓ ਤੇ ਨਾਰਥ ਅਮਰੀਕਾ ਵਾਲੇ ਇਹਨੂੰ ਸੌਕਰ ਕਹਿੰਦੇ ਨੇ। ਜਿਹੜੀ ਇਹਨਾਂ ਦੀ ਸੰਸਥਾ ਹੈ ਜੀ ਫੀਫਾ, ਫੀਫਾ ਦੀ ਜੇ ਰੈਂਕਿੰਗ ਦੀ ਗੱਲ ਕਰੀਏ ਤਾਂ ਅਰਜਨਟਾਈਨਾ, ਲਿਓਨਲ ਮੈਸੀ ਦਾ ਦੇਸ਼ ਵਿਸ਼ਵ ਚੈਂਪੀਅਨ ਹੈ, ਨੰਬਰ 1 ਰੈਂਕਿੰਗ 'ਚ ਹੈ। ਸਪੇਨ, ਫਰਾਂਸ, ਇੰਗਲੈਂਡ, ਬ੍ਰਾਜ਼ੀਲ, ਪੁਰਤਗਾਲ ਵਗੈਰਾ ਇਹ ਟੌਪ ਦੀ ਰੈਂਕਿੰਗ ਵਿੱਚ ਹੈ ਕਿ ਨੇ। Netherland, Belgium, Germany, Croatia, mostly Latin American ਤੇ ਜਿਹੜੇ ਯੂਰਪੀਅਨ ਕੰਟਰੀ ਨੇ ਉਹਨਾਂ ਦਾ ਬੋਲਬਾਲਾ ਹੈ। ਪਰ ਏਸ਼ੀਆ ਦੀ ਵੀ ਰੈਂਕਿੰਗ ਹੁੰਦੀ ਹੈ। ਇੰਡੀਆ ਦੀ ਇੰਨੀ ਮਾੜੀ ਰੈਂਕਿੰਗ ਹੋ ਗਈ ਹੈ ਕਿ ਇਹ ਖਬਰਾਂ ਦਾ ਵਿਸ਼ਾ ਬਣੀ ਹੈ ਭਾਰਤ ਦੇ ਵਿੱਚ। ਔਰ ਇਸ ਵੇਲੇ ਫੀਫਾ ਰੈਂਕਿੰਗ ਦੇ ਵਿੱਚ ਭਾਰਤ ਦਾ ਜੁਲਾਈ ਦੇ ਵਿੱਚ ਜਿਹੜੀ ਰੈਂਕਿੰਗ ਇਸ਼ੂ ਕੀਤੀ ਗਈ ਹੈ, 133ਵਾਂ ਸਥਾਨ ਹੈ, 133rd। ਇੰਡੀਆ ਵਾਲੇ ਰੀਸੈਂਟਲੀ ਇੱਕ ਥਾਈਲੈਂਡ ਤੋਂ ਮੈਚ ਹਾਰੇ ਨੇ। ਸੋ ਇਹ ਇਸ ਵੇਲੇ ਏਸ਼ੀਆ ਕੱਪ ਲਈ, ਏਸ਼ੀਅਨ ਕੱਪ ਲਈ ਕੁਆਲੀਫਾਈਂਗ ਰਾਊਂਡ ਦਾ ਮੈਚ ਹਾਂਗਕਾਂਗ ਤੋਂ ਹਾਰ ਗਏ ਨੇ ਤੇ ਕੁਝ ਦਿਨ ਪਹਿਲਾਂ ਮਾਲਦੀਵਸ ਤੋਂ ਹਾਰ ਗਏ ਸੀ। ਤੇ ਜਿਹੜਾ ਕੋਚ ਇਹਨਾਂ ਨੇ ਵਿਦੇਸ਼ੀ ਰੱਖਿਆ ਹੋਇਆ ਸੀ, ਉਹ ਵਿੱਚੇ ਛੱਡ ਗਿਆ। 133ਵਾਂ ਰੈਂਕ ਬਹੁਤ ਮਾੜਾ ਹੈ। 2016 ਦੇ ਵਿੱਚ 135ਵਾਂ ਵੀ ਸੀ, ਪਰ 1996 ਦੇ ਵਿੱਚ 94ਵਾਂ ਰੈਂਕ ਸੀ। ਜੇ ਏਸ਼ੀਅਨ ਮੁਲਕਾਂ ਦੀ ਗੱਲ ਕਰੀਏ ਤਾਂ 46 ਮੁਲਕਾਂ ਦੀ ਸੂਚੀ ਵਿੱਚੋਂ ਏਸ਼ੀਆ ਦੇ ਵਿੱਚੋਂ ਇੰਡੀਆ ਦਾ 24ਵਾਂ ਰੈਂਕ ਹੈ। ਫਲਸਤੀਨ, ਲਬਨਾਨ, ਸੀਰੀਆ, ਇਹ ਉਹ ਮੁਲਕ ਨੇ ਜਿਹੜੇ ਜੰਗ ਦੇ ਵਿੱਚ ਉਲਝੇ ਹੋਏ ਨੇ। ਇਹਨਾਂ ਦੀ ਰੈਂਕਿੰਗ ਇੰਡੀਆ ਤੋਂ ਬਿਹਤਰ ਹੈ। ਇੰਡੀਆ ਲਈ ਇੱਕੋ ਇੱਕ ਤਸੱਲੀ ਵਾਲੀ ਗੱਲ ਇਹ ਹੋ ਸਕਦੀ ਹੈ, ਜਿਹੜੀ ਕਿ ਅਕਸਰ ਸਾਡੀ ਹੋ ਹੀ ਜਾਂਦੀ ਹੈ ਫਿਰ, ਕਿ ਅਸੀਂ ਪਾਕਿਸਤਾਨ, ਨੇਪਾਲ ਤੇ ਬੰਗਲਾਦੇਸ਼ ਨਾਲੋਂ ਬਿਹਤਰ ਹੈ।
ਬਾਕੀਆਂ ਨਾਲੋਂ ਤਕਰੀਬਨ ਬਹੁਤ ਜ਼ਿਆਦਾ ਪਿੱਛੇ ਹਾਂ। ਕਾਰਨ ਕੀ ਨੇ? ਸਾਡੇ ਬਹੁਤ ਸਾਰੇ ਦੇਖਣ ਸੁਣਨ ਵਾਲੇ ਸਮਝਦੇ ਨੇ, ਉਹਨਾਂ ਦੇ ਆਪੋ ਆਪਣੇ ਵਿਚਾਰ ਵੀ ਹੋਣਗੇ। Limited infrastructure development, potential player ਜਿਹੜੇ ਨੇ ਉਹਨਾਂ ਨੂੰ ਪਿਕ ਨਹੀਂ ਕੀਤਾ ਜਾਂਦਾ, ਓਪਰਚੁਨਿਟੀਜ਼ ਹੈ ਨਹੀਂ, ਸਰਕਾਰ ਦਾ ਧਿਆਨ ਨਹੀਂ ਹੈ, ਕਲਚਰਲ ਤੇ ਸੋਸਾਇਟਲ ਫੈਕਟਰ ਹੈਗੇ ਨੇ। ਕ੍ਰਿਕਟ ਜਿਹੜੀ ਆ ਉਹ ਖੂਨ ਦੇ ਵਿੱਚ ਵੜੀ ਹੋਈ ਹੈ, ਉਹਨੂੰ ਵੀ ਅਸੀਂ ਹੋਰ ਤਰੀਕੇ ਨਾਲ ਹੈਂਡਲ ਕਰਨਾ ਚਾਹੁੰਦੇ ਹਾਂ। ਜਦੋਂ ਦਾ ਭਾਰਤ ਦਾ ਕੰਟਰੋਲ ਕ੍ਰਿਕਟ ਦੇ ਵਿੱਚ ਵਿਸ਼ਵ ਦੇ ਵਿੱਚ ਵਧਿਆ, ਕਿਉਂਕਿ ਮਨੀ ਬਹੁਤ ਜਨਰੇਟ ਹੋ ਰਿਹਾ ਇੰਡੀਆ ਦੇ ਵਿੱਚੋਂ ਕ੍ਰਿਕਟ ਨੂੰ ਲੈ ਕੇ, ਸਾਡੇ ਕੋਲ ਸਭ ਤੋਂ ਵੱਡੀ ਲੀਗ ਆ ਕ੍ਰਿਕਟ ਦੀ, ਪਰ ਦੂਸਰੇ ਪਾਸੇ ਕ੍ਰਿਕਟ ਦੀ ਡਿਵੈਲਪਮੈਂਟ ਲਈ ਅਸੀਂ ਵਿਸ਼ਵ ਪੱਧਰ ਤੇ ਕੁਝ ਖਾਸ ਕਰ ਨਹੀਂ ਸਕੇ ਸਿਵਾਏ ਅਫਗਾਨਿਸਤਾਨ ਦੀ ਟੀਮ ਨੂੰ ਉੱਚਾ ਚੁੱਕਣ ਦੇ। ਹੋਰ ਮੁਲਕ ਜਿਹੜੇ ਚੰਗੇ ਚੰਗੇ ਮੁਲਕ ਹੁੰਦੇ ਸੀ ਖੇਡਦੇ, ਉਹਨਾਂ ਦੇ ਵਿੱਚ ਕ੍ਰਿਕਟ ਕਿਉਂ ਥੱਲੇ ਚਲੇ ਗਏ? ਅਸੀਂ ਕੁਝ ਨਹੀਂ ਕੀਤਾ ਇੰਡੀਆ ਵਾਲਿਆਂ ਨੇ। ਉਨੇ ਹੀ ਮੁਲਕ ਨੇ ਜਿੰਨੇ ਅੱਜ ਤੋਂ 15, 20, 25 ਸਾਲ ਪਹਿਲਾਂ ਖੇਡਦੇ ਹੁੰਦੇ ਸੀ, ਸਗੋਂ ਅੱਗੇ ਨਾਲੋਂ ਘਟ ਗਏ ਨੇ, ਪਿੱਛੇ ਚਲੇ ਗਏ ਨੇ। ਸੋ ਪ੍ਰਾਇਓਰਟੀ ਜਿਹੜੀ ਆ ਕ੍ਰਿਕਟ ਨੂੰ ਸਰਕਾਰ ਦੀ ਹੈ, ਔਰ ਗ੍ਰਹਿ ਮੰਤਰੀ ਦੇ ਬੇਟੇ ਜਿਹੜੇ ਨੇ ਉਹ ICC ਦੇ ਵਿੱਚ ਵੱਡੀ ਪੋਸਟ ਲੈ ਕੇ ਬੈਠੇ ਹੋਏ ਨੇ। ਸੋ ਫੁੱਟਬਾਲ ਜੋ ਦੁਨੀਆ ਦੀ ਸਭ ਤੋਂ ਪਪੂਲਰ ਖੇਡ ਹੈ, ਇਹਨੂੰ ਖੇਡਣ ਵਾਲੇ ਸਾਰੇ ਸੂਬਿਆਂ ਦੇ ਵਿੱਚ ਹੈ ਨਹੀਂ। ਛੇਤਰੀ ਬਹੁਤ ਵਧੀਆ ਪਲੇਅਰ ਨੇ ਤੇ 40 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਦੁਬਾਰਾ ਟੀਮ 'ਚ ਲਿਆਂਦਾ ਗਿਆ ਕਿਉਂਕਿ ਬਾਕੀ ਪਲੇਅਰਾਂ ਤੋਂ ਗੱਲ ਨਹੀਂ ਸੀ ਬਣ ਰਹੀ। ਬੰਗਾਲ ਦੇ ਵਿੱਚ ਚੰਗੇ ਪਲੇਅਰ ਮੰਨੇ ਜਾਂਦੇ ਨੇ, ਫਿਜ਼ੀਕ ਤੋਂ ਮਾਰ ਖਾ ਜਾਂਦੇ ਹਾਂ ਅਸੀਂ। ਗੱਲ ਪਲੇਅਰਾਂ ਦੀ ਨਹੀਂ ਹੈ ਜੀ, ਟੀਮ ਦੀ ਵੀ ਨਹੀਂ ਹੈ। ਟੀਮ ਆਪਣੇ ਵੱਲੋਂ ਜ਼ੋਰ ਜ਼ਰੂਰ ਲਾ ਰਹੀ ਹੋਵੇਗੀ, ਅਸੀਂ ਉਹਨਾਂ ਦੀ ਨਿਖੇਧੀ ਨਹੀਂ ਕਰਦੇ, ਪਰ ਸਰਕਾਰ ਜਦੋਂ ਆਪਣੇ ਆਪ ਨੂੰ ਵਿਸ਼ਵ ਗੁਰੂ ਬਣਨ ਵੱਲ ਕਹਿੰਦੀ ਹੈ ਕਿ ਅਸੀਂ ਬਣਨਾ ਹੈ, ਦੁਨੀਆ ਦੀਆਂ ਉੱਪਰਲੀਆਂ 2-3 ਇਕੋਨਮੀਜ਼ ਦੇ ਵਿੱਚ ਅਸੀਂ ਹੋਣਾ, ਤੇ ਫਿਰ ਸਾਨੂੰ ਇਸ ਗੇਮ ਵੱਲ ਵੀ ਧਿਆਨ ਕਰਨਾ ਚਾਹੀਦਾ। ਜੇ ਇਹ ਅਸੀਂ ਬਹੁਤ ਜ਼ਿਆਦਾ ਉੱਪਰ ਨਹੀਂ ਜਾ ਸਕੇ ਤੇ ਅੱਜ ਅਸੀਂ ਇਸ ਹਾਲਾਤ ਦੇ ਵਿੱਚ ਪਹੁੰਚ ਗਏ ਹਾਂ ਕਿ ਸਾਨੂੰ ਏਸ਼ੀਅਨ ਕੱਪ ਲਈ ਕੁਆਲੀਫਾਈ ਕਰਨਾ ਹੋਇਆ ਔਖਾ ਪਿਆ। ਸੋ ਸਰਦਾਰ ਜਰਨੈਲ ਸਿੰਘ ਪਨਾਮ, ਜੋ ਭਾਰਤ ਦੇ ਬਹੁਤ ਵੱਡੇ ਮਹਾਨ ਫੁੱਟਬਾਲਰ ਹੋਏ ਨੇ ਸਵਰਗਵਾਸੀ, ਉਹਨਾਂ ਵਰਗੇ ਬੰਦੇ ਰੋਲ ਮਾਡਲ ਬਣ ਕੇ ਉਹਨਾਂ ਵਾਂਗ ਅੱਗੇ ਵਧਣ ਤੇ ਕਦੇ ਭਾਰਤ ਦੀ ਟੀਮ ਨੇ ਓਲੰਪਿਕ ਲਈ ਵੀ ਕੁਆਲੀਫਾਈ ਕੀਤਾ ਸੀ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਭਾਰਤ ਦੀ ਟੀਮ, ਗੁਆਂਢੀ ਮੁਲਕਾਂ ਦੀ ਟੀਮ ਚੰਗੀਆਂ ਹੋਣ, ਬਿਹਤਰ ਹੋਣ ਕੁਛ, ਤੇ ਜਿਹੜਾ ਆ ਪਲੇਅਰਾਂ ਨੂੰ ਵੀ ਨਾਮ ਮਿਲੇ। ਕ੍ਰਿਕਟ ਦੇ ਦੀਵਾਨੇ ਬਣੋ, ਪਰ ਇੰਨੇ ਦੀਵਾਨੇ ਨਹੀਂ ਕਿ ਦੂਸਰਿਆਂ ਨੂੰ ਪਿੱਛੇ ਸੁੱਟ ਦਿਓ।